Hoshiarpur ਤੋਂ CM Kejriwal ਨੂੰ ਲੈਣ ਦੇ ਲਈ ਪਹੁੰਚੇ CM Bhagwant Mann. ਤੁਹਾਨੂੰ ਦੱਸਦੇ ਕਿ ਪਿਛਲੇ 10 ਦਿਨਾਂ ਤੋਂ CM Kejriwal Hoshiarpur ਆਏ ਹੋਏ ਨੇ, ਜਿੱਥੇ ਉਹ ਹੁਸ਼ਿਆਰਪੁਰ ਦੇ ਪਿੰਡ ਮਹਿਲਾਵਾਲੀ ਦੇ ਕੋਲ ਇੱਕ ਵਿਪਾਸਨਾ ਯੋਗ ਕੇਂਦਰ ਦੇ ਵਿੱਚ ਮੈਡੀਟੇਸ਼ਨ ਤੇ ਬੈਠੇ ਹੋਏ ਨੇ ਤੇ ਅੱਜ ਉਹਨਾਂ ਦੀ ਮੈਡੀਟੇਸ਼ਨ ਪੂਰੀ ਹੋ ਚੁੱਕੀ ਹੈ ਤੇ ਜਿਨ੍ਹਾਂ ਨੂੰ ਲੈਣ ਦੇ ਲਈ ਅੱਜ CM Bhagwant Mann Hoshiarpur ਪਹੁੰਚੇ ਨੇ। ਤੇ ਤਸਵੀਰਾਂ ਤੁਹਾਨੂੰ ਹੁਸ਼ਿਆਰਪੁਰ ਦੇ ਪਿੰਡ ਆਨੰਦਗੜ੍ਹ ਦੀਆਂ ਦਿਖਾਲਦੇ ਹਾਂ, ਜਿੱਥੇ CM Bhagwant Mann ਤੇ CM Kejriwal ਦਾ ਗੱਡੀਆਂ ਦਾ ਵੱਡਾ ਕਾਫਲਾ ਜਾ ਰਿਹਾ ਹੈ ਤੇ ਤਸਵੀਰਾਂ ਦੇ ਵਿੱਚ ਗੱਡੀਆਂ ਹੀ ਗੱਡੀਆਂ ਤੁਹਾਨੂੰ ਨਜ਼ਰ ਆ ਰਹੀਆਂ ਨੇ। ਇਹ CM Bhagwant Mann ਤੇ Kejriwal ਦਾ ਕਾਫਲਾ ਹੈ। ਤੁਹਾਨੂੰ ਦੱਸਦੇ ਕਿ ਵਿਰੋਧੀਆਂ ਨੇ CM Kejriwal ਤੇ ਬੋਲਦਿਆਂ ਕਿਹਾ ਸੀ ਕਿ ED ਤੋਂ ਡਰਦੇ ਹੋਏ Kejriwal ਨੇ ਹੁਸ਼ਿਆਰਪੁਰ ਦੇ ਵਿੱਚ ਸ਼ਰਨ ਲਈ ਹੈ ਤੇ ਵਿਪਾਸਨਾ ਯੋਗ ਕੇਂਦਰ ਦੇ ਵਿੱਚ ਮੈਡੀਟੇਸ਼ਨ ਤੇ ਬੈਠਣਾ ਸਿਰਫ ਬਹਾਨਾ ਹੈ। ਉਹ ED ਤੋਂ ਡਰਦੇ ਹੋਏ ਪੰਜਾਬ ਆਏ ਨੇ।
ਪਿੱਛੇ ਵੀ ਫੋਨ ਨਾਲ ਹੀ ਚੱਲ ਗਿਆ। ਹੋ ਗਿਆ।